ਐਡੀ ਸਵਾਦ ਚੀਜ਼ ਤੇ ਉਹ ਵੀ ਨਾਲ ਪਰੌਂਠੇ ਦੇ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਫਿਰ ਤਾਂ ਰੰਗ ਭਾਗ ਹੀ ਲੱਗ ਜਾਂਦੇ ਨੇ, ਹਨਾ। ਜਿਹੜੀ ਅੱਜ ਆਪਾਂ ਇੱਕ ਨਵੀਂ ਜਿਹੀ ਆਈਟਮ ਬਣਾਈ ਹੈ ਨਾ, ਡਿਫਰੈਂਟ ਚੀਜ਼ ਬਣਾਈ ਹੈ, ਤੇ ਮੈਂ ਕਹਿੰਦੀ ਹਾਂ ਤੁਹਾਡੇ ਨਾਲ ਵੀ ਸਾਂਝੀ ਕਰਦੇ ਹਾਂ। Health Harbal 213 ਚੈਨਲ ਖੋਲ੍ਹੋ ਤੇ ਆਹ ਵੀਡੀਓ ਦੇਖੋ ਆਪਣੀ, ਕੁੜੀਓ ਹੋ ਜਾਓ ਤਿਆਰ ਤੁਸੀਂ। ਆਪਾਂ ਕੀ ਕੀਤਾ ਹੈਗਾ, ਹਰਾ ਧਨੀਆ ਲਿਆ ਹੈਗਾ, ਹਰਾ ਛੋਲੀਆ ਲਿਆ ਹੈਗਾ ਤੇ ਟਮਾਟਰ ਲਏ ਆ ਲਾਲ ਲਾਲ ਤੇ ਨਾਲ ਹਰੀਆਂ ਮਿਰਚਾਂ। ਅੱਜ ਆਪਾਂ ਹਰੇ ਦਾ ਤੇ ਰੈੱਡ ਲਾਲ ਦਾ ਕੰਬੀਨੇਸ਼ਨ ਕੀਤਾ, ਠੀਕ ਹੈ। ਇਹ ਆਪਾਂ ਕੀ ਬਣਾਉਣ ਲੱਗੇ ਆ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਛੋਲੂਆ ਕੱਢ ਲਿਆ ਤੇ ਹਰਾ ਧਨੀਆ ਚੀਰ ਲਿਆ ਤੇ ਟਮਾਟਰ ਚੀਰ ਲਏ, ਹਰੀਆਂ ਮਿਰਚਾਂ ਚੱਕ ਲਈਆਂ, ਠੀਕ ਹੈ ਜੀ। ਆਹ ਚਾਰ ਚੀਜ਼ਾਂ ਨੇ, ਚਾਰਾਂ ਚੀਜ਼ਾਂ ਤੋਂ ਇਹ ਕੀ ਬਣਨ ਲੱਗਿਆ ਹੈਗਾ ਤੁਹਾਨੂੰ ਮੈਂ ਦੱਸਦੀ ਹਾਂ। ਆਪਾਂ ਲਿਆ ਜੀ ਕੂੰਡਾ, ਕੂੰਡਾ ਘੋਟਾ ਚੱਕੋ ਆਪਣਾ। ਹੁਣ ਕਈ ਜਗ੍ਹਾ 'ਤੇ ਇਹਨੂੰ ਕੁੰਡੀ ਕਹਿੰਦੇ ਆ ਤੇ ਕਈ ਜਗ੍ਹਾ 'ਤੇ ਇਹਨੂੰ ਸੁਨਹਿਰਾ ਕਹਿੰਦੇ ਆ ਜੀ, ਠੀਕ ਹੈ, ਕੂੰਡੇ ਨੂੰ। ਤੇ ਆਪਾਂ ਬੋਲੀ ਸਾਰੀ ਜਾਣਦੇ ਆ ਤੇ ਸਾਰੀ ਆਪਾਂ ਨੂੰ ਪਤਾ ਹੈਗਾ। ਤੇ ਆਪਾਂ ਅੱਜ ਆਪਣਾ ਕੂੰਡਾ ਘੋਟਾ ਚੱਕਿਆ ਤੇ ਆਪਾਂ ਹੁਣ ਇਹਦੇ ਵਿੱਚ ਪਾਤਾ ਜੀ ਸ਼ੋਰੂਆ, ਠੀਕ ਹੈ। ਸ਼ੋਰੂਆ ਪਾ ਕੇ ਇਹਦੇ ਵਿੱਚ ਪਾਤਾ ਥੋੜ੍ਹਾ ਜਿਹਾ ਨਮਕ, ਨਮਕ ਸ਼ਮਕ ਪਾ ਕੇ ਤੇ ਹੁਣ ਪਾ ਦੇਣੀਆਂ ਨੇ ਜੀ ਇਹਦੇ ਵਿੱਚ ਲਾਲ ਮਿਰਚਾਂ। ਅੱਜ ਇਹ ਹਰੇ ਦਾ ਤੇ ਲਾਲ ਦਾ ਕੰਬੀਨੇਸ਼ਨ ਹੀ ਹੈ, ਹੋਰ ਇਹਦੇ ਵਿੱਚ ਕੁਛ ਨਹੀਂ, ਬਸ ਆ ਨਮਕ ਗਿਆ ਮਾੜਾ ਜਿਹਾ ਵਿਚਾਰਾ ਚਿੱਟਾ ਤੇ ਬਾਕੀ ਸਾਰਾ ਕਲਰ ਉਹੀ ਹੈ, ਠੀਕ ਹੈ ਜੀ। ਦੋ ਚੀਜ਼ਾਂ ਤੋਂ ਹੀ ਬਣਾਇਆ, ਦੇਖੋ ਕਿੱਡੀ ਸੋਹਣੀ ਦੋ ਰੰਗਾਂ ਤੋਂ ਚੀਜ਼ ਜਿਹੜੀ ਬਣਦੀ ਹੈ, ਉਹ ਦੇਖੋ ਵੱਖਰੀ ਜਿਹੀ ਬਣੂਗੀ, ਹੈ ਨਾ। ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ, ਰਗੜ ਲੈਣਾ ਸਮਾਰ ਕੇ ਚੰਗੀ ਤਰ੍ਹਾਂ ਇਹਨੂੰ ਮਤਲਬ ਮਿਕਸ ਕਰ ਲੈਣਾ, ਮੇਰੇ ਕਹਿਣ ਦਾ ਮਤਲਬ। ਤੇ ਹੁਣ ਕੀ ਕੀਤਾ ਜੀ, ਆਪਾਂ ਹਰੀਆਂ ਮਿਰਚਾਂ ਚੱਕੀਆਂ, ਧੋ ਕੇ ਰੱਖੀਆਂ ਸੀ ਤੇ ਇਹਨਾਂ ਦੇ ਆਹ ਡੂਡੇ ਜੇ ਲਾਹ ਲੈਣੇ ਨੇ ਤੇ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾ ਲੈਣੀਆਂ ਨੇ। ਹਰੀਆਂ ਮਿਰਚਾਂ ਦਾ ਟੇਸਟ ਵੱਖਰਾ ਹੀ ਹੁੰਦਾ। ਜਿੰਨਾ ਚਿਰ ਘਰ ਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਨਾ ਹੋਣ ਨਾ, ਤੇ ਮੈਨੂੰ ਕੁਛ ਵੀ ਨਹੀਂ ਚੰਗਾ ਲੱਗਦਾ। ਤੇ ਧਨੀਆ, ਧਨੀਆ ਦੀ ਗੁੱਟੀ ਹੋਵੇ, ਟਮਾਟਰ ਹੋਣ, ਹਰੀਆਂ ਮਿਰਚਾਂ ਹੋਣ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਫਿਰ ਐਂ ਲੱਗਦਾ ਵੀ ਹੁਣ ਸਬਜ਼ੀ ਬਣਾਉਂਦੇ ਆ, ਨਹੀਂ ਤਾਂ ਮੇਰਾ ਨਹੀਂ ਜੀਅ ਕਰਦਾ ਹੈਗਾ, ਮੈਨੂੰ ਸਵਾਦ ਹੀ ਨਹੀਂ ਲੱਗਦੀ ਇਹਨਾਂ ਤੋਂ ਬਿਨਾਂ। ਆਪਾਂ ਕੀ ਕੀਤਾ, ਹਰਾ ਧਨੀਆ ਚੱਕਿਆ ਜੀ, ਉਹ ਵੀ ਵਿੱਚ ਹੀ ਰਗੜ ਲਿਆ। ਮੈਂ ਕਹਿੰਦੀ ਹਾਂ ਸਾਰਾ ਕੁਛ ਵਿੱਚ ਰਗੜ ਲਓ ਤੇ ਆਹ ਦੇਖੋ ਜੀ, ਤੁਸੀਂ ਵਧੀਆ ਬਣਾ ਲਓ, ਕਰ ਲਓ ਤਿਆਰ। ਤੇ ਹੁਣ ਪਾ ਲਏ ਜੀ ਆਪਾਂ ਲਾਲ ਟਮਾਟਰ। ਇਹਨਾਂ ਨੂੰ ਜ਼ਿਆਦਾ ਨਹੀਂ ਆਪਾਂ ਰਗੜਨਾ, ਜੇ ਆਪਾਂ ਇਹਨਾਂ ਨੂੰ ਜ਼ਿਆਦਾ ਰਗੜ ਲਿਆ ਨਾ ਤੇ ਫਿਰ ਇਹਨਾਂ ਦਾ ਟੇਸਟ ਜਿਹਾ ਐਂ ਲੱਗਦਾ ਵੀ ਲਾਲ ਟਮਾਟਰ ਤਾਂ ਵਿੱਚ ਹੈ ਨਹੀਂ ਗੇ, ਇਹ ਤਾਂ ਸੋਸ ਜਿਹੀ ਪਾ ਲਈ, ਹੈ ਨਾ। ਬਾਕੀ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ ਵੱਧ ਵੀ ਰਗੜ ਸਕਦੇ ਹੋ, ਪਰ ਮੈਂ ਆਪਦੇ ਹਿਸਾਬ ਨਾਲ ਹੀ ਰੱਖਦੀ ਹੁੰਦੀ ਹਾਂ। ਮੈਂ ਤਾਂ ਜੇ ਪਿਆਜ਼ ਦੀ ਚਟਣੀ ਰੱਖਦੀ ਹਾਂ ਨਾ, ਤਾਂ ਉਹ ਵੀ ਮੈਨੂੰ ਐਂ ਲੱਗਦਾ ਜੇ ਪਿਆਜ਼ ਦਿਸੇ ਨਾ ਨਾ ਤਾਂ ਚਟਣੀ ਨਹੀਂ ਸਵਾਦ ਲੱਗਣੀ, ਹੈ ਨਾ। ਕਈ ਘਰ ਬਣਾਉਂਦੇ ਆ, ਇਹੋ ਜਿਹੀ ਗੱਲ ਨਹੀਂ। ਆਹ ਦੇਖੋ ਜੀ, ਆਪਾਂ ਰਗੜ ਲਿਆ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਆਪਣੇ ਘੋਟੇ ਨੂੰ ਇਹਨੂੰ ਕਰਕੇ ਸਾਫ਼ ਤੇ ਇਹਨੂੰ ਇਕੱਠਾ ਕਰ ਲੈਣਾ ਹੈਗਾ, ਠੀਕ ਹੈ ਜੀ। ਬੜਾ ਸਵਾਦ ਲੱਗਦਾ। ਜੇ ਆਹੀ ਚੀਜ਼ ਆਪਾਂ ਮਿਕਸੀ 'ਚ ਬਣਾਉਂਦੇ, ਮੈਂ ਕਹਿੰਦੀ ਹਾਂ ਕਦੇ ਨਹੀਂ ਸਵਾਦ ਲੱਗਣੀ ਸੀਗੀ। ਸਹੇਲੀਓ ਬਣਾਇਆ ਕਰੋ, ਮੇਰੇ ਵੀਰਾਂ ਨੂੰ ਬੱਚਿਆਂ ਨੂੰ ਖਵਾਇਆ ਕਰੋ, ਹੈ ਨਾ। ਰੋਜ਼ ਦੀ ਰੋਜ਼ ਨਵੀਂ ਤੋਂ ਨਵੀਂ ਆਈਟਮ ਬਣਾਇਆ ਕਰੋ। ਆਹ ਦੇਖੋ ਕਿੱਡੀ ਸੋਹਣੀ ਬਣ ਗਈ। ਤੇ ਦੂਜੇ ਬੰਨੇ ਧਰ ਲਿਆ ਤਵਾ ਤੇ ਕਾਕੂ ਭੈਣ ਜੀ ਨੇ ਗੁੰਨਿਆ ਆਟਾ ਤੇ ਆਟਾ ਬਣਾਤਾ ਪੱਥਰ। ਮੈਂ ਕਿਹਾ ਤੇਰਾ ਭਲਾ ਹੋ ਜੇ ਤੇਰਾ, ਕੀ ਕਰਤਾ ਤੂੰ। ਚੱਲ ਮੈਂ ਕਿਹਾ ਔਖੀ ਸੌਖੀ ਬਣਾਉਣੀ ਆ ਰੋਟੀ, ਜ਼ੋਰ ਤਾਂ ਸਾਰਾ ਲੱਗ ਜੂਗਾ ਬਾਹਾਂ ਦਾ। ਮੈਨੂੰ ਚੜ੍ਹਿਆ ਗੁੱਸਾ। ਹੁਣ ਮੈਂ ਕਿਹਾ ਤੂੰ ਕੀ ਕਰਤਾ? ਹੁਣ ਦੰਦ ਕੱਢੀ ਜਾਂਦੀ ਹੈ, ਕਹਿੰਦੀ ਹੈ ਮਾਂ ਕਿ ਮੈਨੂੰ ਪਤਾ ਨਹੀਂ ਲੱਗਿਆ, ਮੈਂ ਨਾ ਠੰਡੇ ਪਾਣੀ ਨਾਲ ਆਟਾ ਗੁੰਨਤਾ ਤੇ ਤਾਂ ਕਰਕੇ ਥੋੜ੍ਹਾ ਜਿਹਾ ਕਰੜਾ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਜਿਹੜਾ ਕੁਛ ਹੋ ਗਿਆ ਹਵਾ ਗਿਆ। ਤੇ ਆਪਾਂ ਹੁਣ ਚਟਣੀ ਵੀ ਪਾ ਲੈਣੀ ਦੂਜੇ ਪਾਸੇ ਕੌਲੀ ਦੇ ਵਿੱਚ, ਤੇ ਇੱਧਰ ਆਪਾਂ ਪਰੌਂਠਾ ਬਣਾ ਲੈਣਾ ਚੰਗਾ ਜਿਹਾ ਘਿਓ ਲਾ ਕੇ, ਠੀਕ ਹੈ। ਖਾ ਪੀ ਲਓ ਚੰਗਾ, ਕੁਛ ਨਹੀਂ ਹੁੰਦਾ। ਮੈਂ ਕਹਿੰਦੀ ਜਿੰਨਾ ਵਧੀਆ ਚੰਗੀ ਚੀਜ਼ ਖਾਉਂਗੀਆਂ ਤੇ ਉਨੀ ਹੀ ਵਧੀਆ ਆਪਣੀ ਲਾਈਫ ਨਿਕਲਦੀ ਜਾਂਦੀ ਹੈਗੀ ਹੈ। ਤੇ ਆਪਾਂ ਹੁਣ ਕੀ ਕੀਤਾ ਜੀ, ਕੌਲੀ ਦੇ ਵਿੱਚ ਪਾ ਲਿਆ ਇਹਨੂੰ। ਕੌਲੀ ਦੇ ਵਿੱਚ ਪਾ ਕੇ ਰੱਖ ਲਓ ਤੁਸੀਂ, ਤੇ ਦੂਜੇ ਬੰਨੇ ਆਪਣਾ ਪਰੌਂਠਾ ਹੋ ਰਿਹਾ ਤਿਆਰ। ਮੈਂ ਕਹਿੰਦੀ ਹਾਂ ਪਰੌਂਠਾ ਵੀ ਕੀ ਬਣਾਉਣਾ, ਆਪਾਂ ਤਿੱਖਾ ਤਿੱਖਾ ਬਣਾਉਣਾ, ਵਧੀਆ ਰੜਿਆ ਰੜਿਆ। ਇੱਕ ਤਾਂ ਆਟਾ ਕਰੜਾ ਸੀ ਥੋੜ੍ਹਾ ਜਿਹਾ, ਕਾਕੂ ਭੈਣ ਜੀ ਨੇ ਗੁੰਨਿਆ, ਤੇ ਇੱਕ ਪਰੌਂਠਾ ਵਿਚਾਰਾ ਥੋੜ੍ਹਾ ਜਿਹਾ ਵਧੀਆ। ਤੇ ਇਹ ਨਾ ਕੁਰਕਰਾ ਕੁਰਕਰਾ ਜਿਹਾ ਲੱਗੂਗਾ ਸਵਾਦ, ਤੇ ਉੱਤੇ ਚੰਗਾ ਚੋਖਾ ਜਿਹਾ ਲਾ ਲਓ ਘਿਓ, ਚੰਗਾ ਚੋਖਾ ਜਿਹਾ ਘਿਓ ਲਾ ਕੇ ਵਧੀਆ, ਤੇ ਇਹਨੂੰ ਲਓ ਜੀ ਤੁਸੀਂ ਰਾੜ। ਤੇ ਮੈਨੂੰ ਐਂ ਦੱਸੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਵਧੀਆ ਲੱਗਦੀ ਹੈ ਲਾਈਕ ਕਰੋ, ਤੇ ਨਹੀਂ ਵਧੀਆ ਲੱਗਦੀ ਤਾਂ ਡਿਸਲਾਈਕ ਕਰ ਦਿਓ ਜੀ, ਇਹ ਤੁਹਾਨੂੰ ਪੂਰਾ ਪੂਰਾ ਅਧਿਕਾਰ ਹੈ। ਤੇ ਆਹ ਲਓ ਜੀ, ਆਪਾਂ ਇਹਨੂੰ ਚੱਕ ਕੇ ਤੇ ਆਪਾਂ ਰੱਖ ਲਿਆ ਕੌਲੀ ਦੇ ਵਿੱਚ। ਨਾਲੇ ਮੈਨੂੰ ਇਹ ਦੱਸਿਆ ਕਰੋ ਕਿੱਥੋਂ ਕਿੱਥੋਂ ਵੀਡੀਓ ਮੇਰੇ ਭੈਣ ਭਰਾ ਦੇਖ ਰਹੇ। ਦੇਖੋ ਕਿੱਡਾ ਸੋਹਣਾ ਕਲਰ ਹੈ, ਮੈਂ ਕਹਿੰਦੀ ਹਾਂ ਮੈਨੂੰ ਤਾਂ ਇੰਨਾ ਸਵਾਦ ਲੱਗਿਆ। ਤੁਸੀਂ ਵੀ ਅੱਜ ਕੀ ਕਰਨਾ ਹੈਗਾ, ਨਾਲ ਲੱਸੀ ਦਾ ਗਲਾਸ ਵੀ ਭਰ ਲਿਓ ਤੇ ਨਾਲ ਦਹੀਂ ਦੀ ਵੀ ਕੌਲੀ ਚੱਕ ਲਿਓ, ਠੀਕ ਹੈ। ਆਹ ਲਓ ਜੀ, ਆਪਾਂ ਬਣਾ ਲਈ ਜੀ ਆਪਣੀ ਵਧੀਆ, ਮੈਂ ਕਹਿੰਦੀ ਰੰਗਾ ਰੰਗ ਸਬਜ਼ੀ। ਇਹ ਰੰਗਾ ਰੰਗ ਨੇ ਆਪਣਾ ਮੂਡ ਵੀ ਰੰਗਾ ਰੰਗ ਕਰ ਦੇਣਾ। ਓਕੇ ਜੀ, ਬਾਏ ਬਾਏ, ਕਰੋ ਇੰਜੋਏ, ਬਣਾਓ ਚੀਜ਼ਾਂ।